ਸਰ ਜੀ, ਜੋ ਪ੍ਰੈਸ ਕਾਨਫਰੰਸ ਹੈ, ਕਿਸ ਮੋਟਿਵ ਤੇ ਕੀਤੀ ਹੈ?
ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੇ ਉਹ ਬਹਾਦਰ ਸੂਰਬੀਰ, ਜਿਹੜੇ ਦੁਸ਼ਮਣਾਂ ਦੇ ਦੰਦ ਖੱਟੇ ਕਰਨ ਦੇ ਲਈ ਸਰਹੱਦਾਂ ਦੇ ਉੱਤੇ ਤੈਨਾਤ ਨੇ। ਅੱਜ ਸਾਡੇ ਦੇਸ਼ ਦੇ ਇਸ ਤਰ੍ਹਾਂ ਦੇ ਹਾਲਾਤ ਨੇ, ਚਾਹੇ ਕੋਈ ਵੀ ਦੇਸ਼ ਭਾਰਤ ਵਾਸੀ ਅੱਜ ਇੱਕ ਪਲੇਟਫਾਰਮ ਦੇ ਉੱਤੇ, ਚਾਹੇ ਕੋਈ ਰਾਜਨੀਤਿਕ ਪਾਰਟੀ ਹੈ, ਸਮਾਜਿਕ ਪਾਰਟੀ ਹੈ, ਇਸ ਤਰ੍ਹਾਂ ਦੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਦੁਸ਼ਮਣਾਂ ਦਾ ਦੰਦ ਖੱਟਾ ਕਰਨ ਦੇ ਲਈ ਉਹ ਬਹਾਦਰ ਸੈਨਿਕਾਂ ਦਾ ਸਾਥ ਦੇ ਰਹੇ ਨੇ। ਤੇ ਮੇਰੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਵਿਕਾਸ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਹੈ ਕਿ ਇਸ ਕੜੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਵੀ ਸਾਨੂੰ ਯੋਗਦਾਨ, ਜੋ ਸਰਕਾਰ ਦੀਆਂ ਗਾਈਡਲਾਈਨਾਂ ਨੇ, ਸਰਕਾਰ ਦੇ ਆਦੇਸ਼ ਨੇ, ਚਾਹੇ ਬਲੈਕਆਊਟ ਦੀ ਗੱਲ ਹੈ, ਚਾਹੇ ਕੋਈ ਰਾਸ਼ਨ ਦੀ ਗੱਲ ਹੈ, ਚਾਹੇ ਇਕਮੁੱਠ ਹੋ ਕੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਚਾਹੇ ਕਿਤੇ ਸਾਨੂੰ ਕੁਰਬਾਨੀ ਦੇਣ ਦੀ ਗੱਲ ਆਉਂਦੀ ਹੈ, ਚਾਹੇ ਕਿਸੇ ਦੇਸ਼ ਦੀ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਦੀ ਗੱਲ ਹੈ, ਸਾਨੂੰ ਉਸ ਦੇ ਵਿੱਚ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਤੇ ਉਹ ਦਿਨ ਦੂਰ ਨਹੀਂ, ਇਹ ਘੰਟੇ ਦੇ ਦਿਨਾਂ ਦੀ ਗੱਲ ਹੈ, ਜਦੋਂ ਸਾਡਾ ਭਾਰਤ ਦਾ ਤਿਰੰਗਾ ਉਹ ਦੁਸ਼ਮਣਾਂ ਦੀਆਂ ਸਰਹੱਦਾਂ ਦੇ ਦੁਸ਼ਮਣਾਂ ਦੇ ਉੱਤੇ ਲਹਿਰਾ ਕੇ, ਜਿਹੜਾ ਸਾਡਾ ਪੀਓਕੇ ਏਰੀਆ ਹੈ, ਜਿੱਥੇ ਲਗਾਤਾਰ ਉਹ ਸਾਡਾ ਵਿਰੋਧੀ ਸਾਡੇ ਦੇਸ਼ ਦੇ ਵਿੱਚ ਗੜਬੜ ਪੈਦਾ ਕਰ ਰਿਹਾ ਸੀ, ਉਹ ਸਾਡੇ ਭਾਰਤ ਦਾ ਹਿੱਸਾ ਹੋ, ਉਹ ਆਪਾਂ ਇਕੱਠੇ ਹੋ ਕੇ ਸਾਰੇ ਪ੍ਰੈਸ ਮੀਡੀਆ ਤੇ ਸਾਰੇ ਦੇਸ਼ ਵਾਸੀ ਉਸ ਦਾ ਜਸ਼ਨ ਮਨਾਵਾਂਗੇ। ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਹੜੇ ਤੁਸੀਂ ਅੱਜ ਸਾਡੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ, ਸਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਉਸ ਸੂਰਵੀਰ ਬਹਾਦਰਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਉਰੇ ਆਏ ਹੋ। ਮੈਂ ਤੁਹਾਡਾ ਧੂਰੀ ਵਪਾਰ ਮੰਡਲ ਵੱਲੋਂ ਸਾਰਿਆਂ ਦਾ ਧੰਨਵਾਦ।
ਜੀ, ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਮੋਟਿਵ ਹੈ ਸਰ?
ਅੱਜ ਦਾ ਇਹ ਉਦੇਸ਼ ਇੱਕੋ ਇੱਕ ਹੈ ਕਿ ਅੱਜ ਦੇ ਜਿਹੜੇ ਹਾਲਾਤ ਦੇਸ਼ ਦੇ ਵਿੱਚ ਚੱਲ ਰਹੇ ਨੇ, ਦੁਸ਼ਮਣ ਨੇ ਸਾਡੇ ਦੇਸ਼ ਵਾਸੀਆਂ ਦੇ ਨਾਲ ਜੋ 22 ਅਪ੍ਰੈਲ ਨੂੰ ਹਮਲਾ ਕਰਕੇ ਸਾਨੂੰ ਇੱਕ ਚੁਣੌਤੀ ਦਿੱਤੀ ਸੀ, 7 ਮਈ ਤੇ 8 ਮਈ ਦੀ ਰਾਤ ਨੂੰ ਸਾਡੇ ਦੇਸ਼ ਦੀਆਂ ਸੂਰਵੀਰ ਬਹਾਦਰ ਫੌਜਾਂ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਮੋਦੀ ਜੀ ਨੇ ਜੋ ਉਹਨਾਂ ਨੂੰ ਇੱਕ ਕਰਾਰਾ ਜਵਾਬ ਦਿੱਤਾ ਹੈ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਨੇ, ਉਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਧੂਰੀ ਨਿਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਵੀ ਇਕਜੁੱਟ ਹੋ ਕੇ ਆਪਣਾ ਯੋਗਦਾਨ ਪਾਈਏ ਦੇਸ਼ ਦੇ ਮਾਹੌਲ ਦੇ ਵਿੱਚ ਔਰ ਅਸੀਂ ਵੀ ਇਕਜੁੱਟ ਦਾ ਸੰਦੇਸ਼ ਦਈਏ। ਔਰ ਇਸ ਦੇ ਨਾਲ ਨਾਲ ਜਿਵੇਂ ਕਿ ਅੱਜ ਪ੍ਰਸ਼ਾਸਨ ਨੇ ਸਾਡੇ ਧੂਰੀ ਵਪਾਰ ਮੰਡਲ ਧੂਰੀ ਦੇ ਪ੍ਰਧਾਨ ਸ਼੍ਰੀ ਵਿਕਾਸ ਜੈਨ ਜੀ ਨੂੰ ਪਹੁੰਚ ਕੀਤੀ ਹੈ ਕਿ ਕਿਸੇ ਕਿਸਮ ਦੀ ਕੋਈ ਇੱਥੇ ਕਾਲਾ ਬਾਜ਼ਾਰੀ ਨਾ ਹੋਵੇ, ਚਾਹੇ ਰਾਸ਼ਨ ਦੀਆਂ ਦੁਕਾਨਾਂ ਹੋਣ, ਚਾਹੇ ਸਬਜ਼ੀ ਦੀਆਂ ਦੁਕਾਨਾਂ ਹੋਣ, ਚਾਹੇ ਦੁੱਧ ਦੀ ਸਪਲਾਈ ਦੀਆਂ ਦੁਕਾਨਾਂ ਹੋਣ, ਇਸ ਤਰ੍ਹਾਂ ਦੀ ਕਿਸੇ ਕਿਸਮ ਦੀ ਵੀ ਕੋਈ ਸਪਲਾਈ ਦੀ ਜਿਹੜੀ ਆਈਟਮ ਹੈ, ਉਹਦੇ ਵਿੱਚ ਕੋਈ ਕਾਲਾ ਬਾਜ਼ਾਰੀ ਨਾ ਹੋਵੇ। ਇਹਦੇ ਲਈ ਪ੍ਰਸ਼ਾਸਨ ਨੇ ਸਾਡੇ ਧੂਰੀ ਵਪਾਰ ਮੰਡਲ ਧੂਰੀ ਦੇ ਪ੍ਰਧਾਨ ਵਿਕਾਸ ਜੈਨ ਜੀ ਕੋਲੇ ਪੁਰਜ਼ੋਰ ਜੋ ਉਹਨਾਂ ਨੇ ਪਹੁੰਚ ਕੀਤੀ ਹੈ, ਉਸ ਦੇ ਤਹਿਤ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਇੱਕੋ ਇੱਕ ਵੱਡਾ ਯੋਗਦਾਨ ਹੈ ਕਿ ਅਸੀਂ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਅਸੀਂ ਪੂਰਾ ਯੋਗਦਾਨ ਦੇ ਕੇ ਜੋ ਵੀ ਸਪਲਾਈ ਦਾ ਕੰਮ ਹੈ, ਉਹ ਸਹੀ ਔਰ ਸਾਫ਼ ਸੁਥਰੇ ਢੰਗ ਨਾਲ ਕਰੀਏ, ਕਿਸੇ ਕਿਸਮ ਦੀ ਕੋਈ ਕਾਲਾਬਾਜ਼ਾਰੀ ਨਾ ਹੋਵੇ। ਔਰ ਇਸ ਦੇ ਨਾਲ ਨਾਲ ਜਿਵੇਂ ਜੈਨ ਸਾਹਿਬ ਨੇ ਦੱਸਿਆ ਹੈ ਵੀ ਜਿਹੜੇ ਸ਼ਰਾਰਤੀ ਅਨਸਰ ਇਸ ਦਾ ਨਾਜਾਇਜ਼ ਫਾਇਦਾ ਸਮੇਂ ਦਾ ਉਠਾਉਂਦੇ ਨੇ, ਉਹਨਾਂ ਦੇ ਨੱਥ ਨਕੇਲ ਪਾਈਏ ਔਰ ਉਹਨਾਂ ਬਾਰੇ ਅਸੀਂ ਪ੍ਰਸ਼ਾਸਨ ਨੂੰ ਦੱਸ ਕੇ ਉਹਨਾਂ ਦੇ ਨੱਥ ਨਕੇਲ ਪਾ ਕੇ ਆਪਣਾ ਯੋਗਦਾਨ ਦਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਧੂਰੀ ਵਪਾਰ ਮੰਡਲ ਧੂਰੀ ਦੇ ਬਤੌਰ ਚੇਅਰਮੈਨ ਇਹ ਫਿਰ ਇੱਕ ਅਪੀਲ ਕਰਦਾ ਆਪਣੇ ਵਪਾਰੀ ਵੀਰਾਂ ਨੂੰ ਕਿ ਤੁਸੀਂ ਪੂਰਾ ਯੋਗਦਾਨ ਇਸ ਸਮੇਂ ਦੇ ਵਿੱਚ ਦੇ ਕੇ ਦੇਸ਼ ਦੇ ਔਰ ਦੇਸ਼ ਦੀ ਜਨਤਾ ਦੀ ਸੇਵਾ ਕਰੋ। ਬਹੁਤ ਬਹੁਤ ਧੰਨਵਾਦ।
ਕਰੀਏ ਜੀ ਸ਼ੁਰੂ। ਜੀ ਪ੍ਰਧਾਨ ਸਾਹਿਬ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਵਿਸ਼ਾ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਤੇ ਮੀਡੀਆ ਦੇ ਤੁਹਾਡੇ ਭਰਾਵਾਂ ਦੇ ਰਾਹੀਂ ਮੇਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ, ਜਿੱਥੇ ਤੱਕ ਵੀ ਸਾਡੀ ਅਪੀਲ ਪਹੁੰਚ ਰਹੀ ਹੈ, ਮੈਂ ਧੂਰੀ ਵਪਾਰ ਮੰਡਲ ਧੂਰੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਅੱਜ ਦੇਸ਼ ਦੇ ਵਿੱਚ ਹਾਲਾਤ ਨੇ, ਦੁਸ਼ਮਣਾਂ ਦੇ ਨਾਲ ਸਾਡੀ ਭਾਰਤੀ ਫੌਜ ਜਿਹੜੀ ਹੈ ਉਹ ਡਟ ਕੇ ਮੁਕਾਬਲਾ ਕਰ ਰਹੀ ਹੈ, ਉੱਥੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਦੇਸ਼ ਭਗਤੀ ਦਾ ਸਬੂਤ ਦਿੰਦੇ ਹੋਏ ਆਪਸੀ ਭਾਈਚਾਰੇ ਨੂੰ, ਆਪਸੀ ਏਕਤਾ ਨੂੰ ਮਜ਼ਬੂਤ ਕਰੀਏ ਅਤੇ ਜਿੱਥੇ ਵੀ ਸਾਡੀ ਫੌਜ ਨੂੰ ਜਾਂ ਸਾਡੀ ਸਰਕਾਰ ਨੂੰ ਜ਼ਰੂਰਤ ਹੈ, ਅਸੀਂ ਸਾਰੇ ਦੇਸ਼ ਵਾਸੀ ਉੱਥੇ ਉਹਨਾਂ ਦਾ ਸਾਥ ਦੇਣ ਲਈ ਤਿਆਰ ਹਾਂ। ਦੋਸਤੋ, ਇਸ ਦੇ ਨਾਲ ਨਾਲ ਮੈਂ ਧੂਰੀ ਵਪਾਰ ਮੰਡਲ ਧੂਰੀ ਦੇ ਸਾਡੇ ਚੇਅਰਮੈਨ ਹੰਸਰਾਜ ਬਜਾਜ ਜੀ, ਸੀਨੀਅਰ ਵਾਈਸ ਪ੍ਰਧਾਨ ਨਰੇਸ਼ ਬੰਗੀ ਜੀ, ਸਾਡੇ ਰਿਟੇਲ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਦਰਸ਼ਨ ਕੁਮਾਰ ਦਰਸ਼ੀ ਜੀ, ਸਾਬਕਾ ਐਮਸੀ ਸਾਹਿਬ ਤੇ ਸਾਡੇ ਖਜ਼ਾਨਾ ਮੰਤਰੀ ਖੰਨਾ ਜੀ ਵੱਲੋਂ ਅੱਜ ਇੱਕ ਅਪੀਲ ਸਮੂਹ ਵਪਾਰੀ ਵੀਰਾਂ ਨੂੰ ਕਰਦਾ, ਕਿਉਂਕਿ ਜਿਹੜਾ ਵਪਾਰੀ ਹੈ ਹਮੇਸ਼ਾ ਇਹ ਵੀ ਇੱਕ ਸੈਨਾ ਦੇ ਫੌਜੀ ਵਾਂਗੂ ਦੇਸ਼ ਦੀ ਸੇਵਾ ਕਰਦੇ ਨੇ, ਲੋਕਾਂ ਲਈ ਹਰ ਚੀਜ਼ ਉਹ ਪ੍ਰੋਵਾਈਡ ਕਰਵਾਉਂਦੇ, ਚਾਹੇ ਰਾਸ਼ਨ ਹੈ, ਚਾਹੇ ਸਬਜ਼ੀ ਹੈ, ਚਾਹੇ ਦੁੱਧ ਹੈ, ਜੋ ਰੋਜ਼ਮਰਰਾ ਦੀਆਂ ਜ਼ਰੂਰਤਾਂ ਨੇ ਉਹ ਵਪਾਰੀ ਪ੍ਰੋਵਾਈਡ ਆਮ ਜਨਤਾ ਨੂੰ ਕਰਵਾਉਂਦੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕ ਜਿਹੜੇ ਵਪਾਰੀ ਨਹੀਂ ਹੈਗੇ, ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਉਠਾਉਣ ਲਈ ਕੁਝ ਸ਼ਿਕਾਇਤਾਂ ਆਈਆਂ ਨੇ, ਕਾਲਾ ਬਾਜ਼ਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਮੈਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੰਦਾ ਵਪਾਰ ਮੰਡਲ ਵੱਲੋਂ ਕਿ ਤੁਸੀਂ ਜਿੱਥੇ ਵਪਾਰੀਆਂ ਨੂੰ ਬਦਨਾਮ ਕਰ ਰਹੇ ਹੋ, ਉੱਥੇ ਆਮ ਲੋਕਾਂ ਦਾ ਵੀ ਤੁਸੀਂ ਘਾਣ ਕਰ ਰਹੇ ਹੋ। ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆਓ ਤੇ ਸਰਕਾਰ ਨੂੰ ਵੀ ਇਸ ਗੱਲ ਦਾ ਤੇ ਪ੍ਰਸ਼ਾਸਨ ਨੂੰ ਵੀ ਮੈਂ ਇਸ ਗੱਲ ਦੀ ਬੇਨਤੀ ਕਰਦਾ ਕਿ ਜਿਹੜੇ ਅਨਸਰ ਇਹੋ ਜਿਹੇ ਕੰਮ ਕਰ ਰਹੇ ਨੇ, ਕਾਲਾ ਬਾਜ਼ਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਵਪਾਰ ਮੰਡਲ ਪੂਰਾ ਸਹਿਯੋਗ ਕਰੇਗਾ। ਸੋ ਮੈਂ ਵਪਾਰੀ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ, ਜਿਹੜੇ ਦੁਕਾਨਦਾਰ ਨੇ, ਰਾਸ਼ਨ ਦਾ ਜਾਂ ਸਬਜ਼ੀ ਦਾ, ਦੁੱਧ ਦੀ ਸਪਲਾਈ ਕਰਦੇ ਨੇ, ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਸ਼ ਇਕਜੁੱਟ ਹੋ ਕੇ ਦੁਸ਼ਮਣ ਦਾ ਮੁਕਾਬਲਾ ਕਰ ਰਿਹਾ ਹੈ, ਅਸੀਂ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਵੀ ਅਗਰ ਸਾਨੂੰ ਕੋਈ ਰਾਸ਼ਨ ਆਪਣੇ ਦੇਸ਼ ਦੀ ਜਨਤਾ ਨੂੰ ਪ੍ਰੋਵਾਈਡ ਕਰਾਣੀ ਪਵੇ, ਅਸੀਂ ਉਹ ਵੀ ਕਰਵਾਈਏ। ਵਪਾਰੀ ਵੀਰ ਦਿਨ ਰਾਤ ਇੱਕ ਮਿਹਨਤ ਕਰਕੇ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆਉਣ ਦੇਣ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵਪਾਰ ਮੰਡਲ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਹੈ ਕਿ ਜਿਹੜੀ ਰਾਸ਼ਨ ਹੈ ਉਹ ਫੁੱਲ ਸਟਾਕ ਦੇ ਵਿੱਚ ਹੈ, ਸਰਕਾਰ ਕੋਲ ਕਿਸੇ ਤਰ੍ਹਾਂ ਦੀ ਰਾਸ਼ਨ ਦੀ ਕਮੀ ਨਹੀਂ ਹੈ। ਸੋ ਕਿਸੇ ਤਰ੍ਹਾਂ ਦੇ ਸ਼ਹਿਰੀ ਨੂੰ, ਦੇਸ਼ ਵਾਸੀ ਨੂੰ ਕੋਈ ਏਦਾਂ ਦੀ ਹਫੜਾ ਦਫੜੀ ਕਰਨ ਦੀ ਲੋੜ ਨਹੀਂ ਕਿ ਰਾਸ਼ਨ ਸਟਾਕ ਕਰ ਲਈਏ ਜੀ, ਹੋਰ ਕਰ ਲਈਏ। ਕੁਝ ਅਫਵਾਹ ਨੇ, ਇਹਨਾਂ ਤੋਂ ਬਚੀਏ। ਜੋ ਜ਼ਰੂਰਤ ਦੀ ਚੀਜ਼ ਹੈ ਉਨੀ ਹੀ ਅਸੀਂ ਖਰੀਦੀਏ। ਕੋਈ ਕਿਸੇ ਤਰ੍ਹਾਂ ਦੀ ਵੀ ਸੰਕਟ ਜਾਂ ਘਬਰਾਹਟ ਵਾਲੀ ਗੱਲ ਨਹੀਂ ਹੈ। ਸੋ ਇਹ ਅਪੀਲ ਅੱਜ ਪ੍ਰੈਸ ਅਤੇ ਮੀਡੀਆ ਦੇ ਰਾਹੀਂ ਪੂਰੇ ਦੇਸ਼, ਪੂਰੇ ਪੰਜਾਬ ਅਤੇ ਖਾਸ ਤੌਰ ਤੇ ਧੂਰੀ ਦੇ ਵਪਾਰੀਆਂ ਨੂੰ, ਧੂਰੀ ਦੇ ਇਲਾਕਾ ਨਿਵਾਸੀਆਂ ਨੂੰ ਮੈਂ ਕਰ ਰਿਹਾ। ਸੋ ਸਾਰਿਆਂ ਦਾ ਸਾਥ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।